ਰਿਜੈਕਟ ਕੀਤੀਆਂ ਝਾਕੀਆਂ ਨੂੰ ਲੈ ਕੇ ਜਿਹੜਾ ਮਾਮਲਾ ਲਗਾਤਾਰ ਭਖ ਰਿਹਾ ਸੀ, ਉਹਨੂੰ ਹੁਣ ਨੱਥ ਪੈਂਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ, ਰੱਖਿਆ ਮੰਤਰਾਲੇ ਦੇ ਵੱਲੋਂ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਨੇ ਤੇ ਹੋਰ ਸੂਬੇ ਨੇ, ਉਹਨਾਂ ਨੂੰ ਛੇ ਜ਼ੋਨਾਂ ਦੇ ਵਿੱਚ ਵੰਡ ਦਿੱਤਾ ਗਿਆ ਤੇ ਆਪਣਾ ਤਿੰਨ ਈਅਰ ਮਾਸਟਰ ਪਲਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਤਿੰਨ ਸਾਲ ਦਾ ਇੱਕ ਪਲਾਨ ਹੈ ਜਿਹੜਾ ਅਗਾਊਂ ਪਲਾਨ ਹੈ ਉਹ ਜਾਰੀ ਕੀਤਾ ਰੱਖਿਆ ਮੰਤਰਾਲੇ ਨੇ ਤੇ ਇਸ ਦੇ ਨਾਲ ਇਹ ਚੀਜ਼ ਸਪਸ਼ਟ ਹੋ ਗਈ ਹੈ ਕਿ ਅਗਲੇ ਸਾਲ ਦਿੱਲੀ, ਪੰਜਾਬ ਤੇ ਚੰਡੀਗੜ੍ਹ, ਇਹਨਾਂ ਤਿੰਨਾਂ ਜਿਹੜੇ ਸੂਬਿਆਂ ਦੀਆਂ ਝਾਕੀਆਂ ਨੇ, ਉਹਨਾਂ ਨੂੰ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਮੌਕਾ ਦਿੱਤਾ ਜਾਏਗਾ। ਰੱਖਿਆ ਮੰਤਰਾਲੇ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਤਿੰਨ ਈਅਰ ਪਲਾਨ ਹੈ ਜਿਹੜਾ ਇਹ ਸਾਂਝਾ ਕਰ ਦਿੱਤਾ ਗਿਆ। ਇਸ ਦੇ ਇਸੇ ਚੀਜ਼ ਦੇ ਨਾਲ ਹੁਣ ਜਿਹੜਾ ਝਾਕੀਆਂ ਨੂੰ ਲੈ ਕੇ ਸਿਆਸਤ ਦਾ ਮਾਹੌਲ ਭਖਿਆ ਹੋਇਆ ਸੀ, ਉਹਨੇ ਹੁਣ ਦੂਸਰਾ ਟਰਨ ਲੈ ਲੈਣਾ, ਵੱਖਰਾ ਟਰਨ ਲੈ ਲੈਣਾ ਹੈ, ਕਿਉਂਕਿ ਇਸ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਤਾਂ ਕਰਕੇ ਜਿਹੜੀਆਂ ਝਾਕੀਆਂ ਨੇ ਉਹ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਤੇ ਪੰਜਾਬ ਸਰਕਾਰ ਨੇ ਆਖ ਦਿੱਤਾ ਸੀ, ਬੀਤੇ ਦਿਨੀ ਸੀਐਮ ਮਾਨ ਬਿਆਨ ਦਿੰਦੇ ਆ ਕਿ ਜਿਹੜੀਆਂ ਝਾਕੀਆਂ ਨੇ ਉਹਨਾਂ ਨੂੰ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਅਸੀਂ ਦਿਖਾਵਾਂਗੇ ਤੇ ਪੁੱਛਾਂਗੇ ਕਿ ਦੱਸੋ ਇਹਨਾਂ ਦੇ ਵਿੱਚ ਕੀ ਖਰਾਬੀ ਹੈ ਜਿਹੜਾ ਕੇਂਦਰ ਸਰਕਾਰ ਨੇ ਇਹਨਾਂ ਨੂੰ ਰਿਜੈਕਟ ਕੀਤਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਕਰਤੱਵਿਆ ਪਥ ਦੇ ਉੱਤੇ ਅਗਲੇ ਸਾਲ ਵੀਹ ਸੌ ਪੱਚੀ ਦੇ ਗਣਤੰਤਰ ਦਿਵਸ ਦੇ ਉੱਤੇ ਜਿਹੜੀਆਂ ਝਾਕੀਆਂ ਨੇ ਦਿਖਾਈਆਂ ਜਾਣੀਆਂ ਨੇ, ਰੱਖਿਆ ਮੰਤਰਾਲੇ ਦੇ ਵੱਲੋਂ ਵੱਡਾ ਬਿਆਨ ਜਾਰੀ ਕਰ ਦਿੱਤਾ ਗਿਆ। ਤੇ ਹੁਣ ਜਿਹੜੀਆਂ ਇਸ ਵਾਰ ਝਾਕੀਆਂ ਦਿਖਾਈਆਂ ਜਾਣੀਆਂ ਨੇ, ਉਹਨਾਂ ਤੇ ਨਜ਼ਰ ਮਾਰੀਏ ਤਾਂ ਉਹਨਾਂ ਦੇ ਵਿੱਚ ਗੁਜਰਾਤ ਆ ਜਾਂਦਾ ਹੈ, ਆਂਧਰਾ ਪ੍ਰਦੇਸ਼ ਆ ਜਾਂਦਾ ਹੈ, ਮਹਾਰਾਸ਼ਟਰ, ਤਮਿਲਨਾਡੂ, ਅਰੁਣਾਚਲ ਪ੍ਰਦੇਸ਼, ਤੇਲੰਗਾਨਾ, ਮਨੀਪੁਰ, ਮੇਘਾਲਿਆ, ਇਹ ਜਿਹੜੇ ਸੂਬੇ ਇਹਦੇ 'ਚ ਆਉਂਦੇ ਨੇ ਤੇ ਇਹਨਾਂ ਸੂਬਿਆਂ ਦੀਆਂ ਜਿਹੜੀਆਂ ਝਾਕੀਆਂ ਇਸ ਵਾਰ ਦਿਖਾਈਆਂ ਜਾਣੀਆਂ ਨੇ। ਇਹ ਜਿਹੜੇ ਸੂਬੇ ਆ ਇਹਨਾਂ ਨੂੰ ਸਿਲੈਕਟ ਕੀਤਾ ਗਿਆ ਤੇ ਬਾਕੀਆਂ ਨੂੰ ਰਿਜੈਕਟ ਕਰ ਦਿੱਤਾ ਗਿਆ। ਤੇ ਵੀਹ ਸੌ ਪੱਚੀ ਦੇ ਵਿੱਚ ਹੁਣ ਜਿਹੜੀਆਂ ਝਾਕੀਆਂ ਦਿਖਾਈਆਂ ਜਾਣੀਆਂ ਨੇ, ਉਹਨਾਂ ਦੇ ਉੱਤੇ ਇੱਕ ਵਾਰ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਉਹਨਾਂ ਝਾਕੀਆਂ ਦੇ ਵਿੱਚ ਪੰਜਾਬ ਆ ਜਾਂਦਾ ਹੈ, ਚੰਡੀਗੜ੍ਹ ਆ ਜਾਂਦਾ ਹੈ, ਐਮਪੀ ਮੱਧ ਪ੍ਰਦੇਸ਼ ਆ ਜਾਂਦਾ ਹੈ, ਝਾਰਖੰਡ ਆ ਜਾਂਦਾ ਹੈ, ਦਿੱਲੀ ਆ ਜਾਂਦਾ, ਉੱਤਰਾਖੰਡ, ਬਿਹਾਰ ਅਤੇ ਗੋਆ। ਇਹ ਜਿਹੜੇ ਸੂਬੇ ਨੇ, ਇਹ ਅੱਠ ਦੇ ਕਰੀਬ ਸੂਬੇ ਆ ਜਿਨ੍ਹਾਂ ਦੀ ਸੂਚੀ ਫਿਲਹਾਲ ਦੇ ਲਈ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਦੋ ਹਜ਼ਾਰ ਪੱਚੀ ਦੇ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਦਿੱਤਾ ਜਾਏਗਾ। ਦੱਸ ਦਈਏ ਕਿ ਥੀਮ ਦੇ ਆਧਾਰ ਦੇ ਉੱਤੇ ਹੀ ਆਖਰੀ ਜਿਹੜਾ ਸਿਲੈਕਸ਼ਨ ਹੈ ਉਹ ਕੀਤੀ ਜਾਣੀ ਹੈ। ਇਹ ਵੀ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਹੜਾ ਤਿੰਨ ਸਾਲ ਦਾ ਪਲਾਨ ਹੈ ਉਹਦੇ ਨਾਲ ਜਿਹੜੀਆਂ ਇਸ ਵਾਰ ਝਾਕੀਆਂ ਰਿਜੈਕਟ ਹੋਈਆਂ ਨੇ, ਉਹਨਾਂ ਹੀ ਝਾਕੀਆਂ ਦੇ ਬਾਬਤ ਇਹ ਦੱਸ ਦਿੱਤਾ ਗਿਆ ਕਿ ਥੀਮ ਦੇ ਆਧਾਰ ਤੇ ਤੇ ਆਖਰੀ ਸਿਲੈਕਸ਼ਨ ਹੋਣਾ ਹੈ, ਪਰ ਇਹਨਾਂ ਸੂਬਿਆਂ ਨੂੰ ਮੌਕਾ ਦਿੱਤਾ ਜਾਏਗਾ ਕਿ ਅਗਲੇ ਸਾਲ ਕਰਤੱਵਿਆ ਪਥ ਦੇ ਉੱਤੇ ਆਪੋ ਆਪਣੇ ਸੂਬਿਆਂ ਦੀਆਂ ਜਿਹੜੀਆਂ ਮਹੱਤਵਪੂਰਨ ਝਾਕੀਆਂ ਨੇ ਉਹ ਦਿਖਾ ਦਿੱਤੀਆਂ ਜਾਣ। ਇਹ ਰੱਖਿਆ ਮੰਤਰਾਲੇ ਦੇ ਵੱਲੋਂ ਤਿੰਨ ਈਅਰ ਪਲਾਨ ਹੈ ਜਿਹੜਾ ਉਹ ਸਾਂਝਾ ਕੀਤਾ ਗਿਆ, ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਹੈ ਕਿ ਜਿਹੜੇ ਸੂਬੇ ਇਸ ਵਾਰ ਰਿਜੈਕਟ ਹੋਏ ਨੇ, ਉਹ ਸੂਬੇ ਅਗਲੀ ਵਾਰ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਆਪਣੀਆਂ ਝਾਕੀਆਂ ਸ਼ਾਮਿਲ ਜ਼ਰੂਰ ਕਰਵਾ ਸਕਦੇ ਹੈ।